ਹਾਂਜੀ, ਅੱਜ ਆਪਾਂ ਬਣਾਵਾਂਗੇ ਗਾਜਰ ਦੀ ਖੀਰ। ਇਹਦੇ ਲਈ ਆਪਾਂ ਨੂੰ ਚਾਹੀਦੀਆਂ ਗਾਜਰਾਂ। ਪਾਈਆ ਮੈਨੇ ਗਾਜਰਾਂ ਲੈ ਲਈਆਂ, ਚੌਲ ਤਿੰਨ ਚਮਚ ਚੌਲਾਂ ਦੇ ਭਿਉਂ ਤੇ ਪਾਣੀ 'ਚ, ਚੀਨੀ, ਅਖਰੋਟ, ਇਲਾਇਚੀ, ਹਰੀ ਇਲਾਇਚੀ। ਹਾਂਜੀ, ਇਲਾਇਚੀ ਨੂੰ ਆਪਾਂ ਕੁੱਟ ਲਿਆ, ਜਿਹੜਾ ਇਹਦਾ ਛਿਲਕਾ ਉਹ ਉਹ ਪਰੇ ਕਰ ਦੇਣਾ, ਆਪਾਂ ਇਕੱਲੀ ਇਲਾਇਚੀ ਦੇ ਦਾਣੇ ਕੁੱਟਣੇ ਆ। ਹਾਂਜੀ, ਇਹ ਜਿਹੜਾ ਆਪਾਂ ਨੇ ਕੱਦੂਕਸ਼ ਲਿਆ, ਇੱਕ ਤਾਂ ਮੋਟਾ ਕੱਦੂਕਸ਼ ਗਲੀਆਂ 'ਚ ਹੀ ਹੈਗੀਆਂ, ਇੱਕ ਪਤਲੀਆਂ ਨੇ, ਅਤੇ ਜਿਹੜੀਆਂ ਮੀਡੀਅਮ ਸਾਈਜ਼ ਦੀਆਂ ਗਲੀਆਂ ਨੇ ਉਹਦੇ ਵਿੱਚ ਦੀ ਆਪਾਂ ਕੱਦੂਕਸ਼ ਗਾਜਰਾਂ ਨੂੰ ਕਰ ਲੈਣਾ ਵਾ। ਸਾਰੀਆਂ ਗਾਜਰਾਂ ਨੂੰ ਆਪਾਂ ਇੱਦਾਂ ਹੀ ਕਰਾਂਗੇ। ਹੁਣ ਆਪਾਂ ਇੱਕ ਕੜਾਹੀ ਲੈ ਲਈ, ਉਹਦੇ ਵਿੱਚ ਆਪਾਂ ਨੇ ਇੱਕ ਚਮਚ ਘਿਓ ਦਾ, ਦੇਸੀ ਘਿਓ ਦਾ ਪਾਇਆ। ਇਹਦੇ ਵਿੱਚ ਆਪਾਂ ਗਾਜਰਾਂ ਪਾ ਕੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਹਾਂਜੀ, ਸੇਕ ਲਵਾਵਾਂਗੇ ਆਪਾਂ ਗਾਜਰਾਂ ਨੂੰ, ਮਤਲਬ ਕਿ ਪੰਜ ਕੁ ਮਿੰਟ ਲਈ ਆਪਾਂ ਇਹਨੂੰ ਭੁੰਨਾਂਗੇ। ਆਪਾਂ ਨੇ ਜਿਹੜਾ ਦੁੱਧ ਲਿਆ ਵਾ, ਇੱਕ ਕਿੱਲੋ ਦੁੱਧ ਲਿਆ ਵਾ। ਪਹਿਲਾਂ ਆਪਾਂ ਅੱਧਾ ਕਿੱਲੋ ਦੁੱਧ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਇਹਨੂੰ ਪਕਾਵਾਂਗੇ ਗਾਜਰਾਂ ਨੂੰ।
ਜਿਹੜੇ ਲੈ ਗਏ ਮੈਂ ਕਿਹਾ ਜਾਣਾ ਨਾ ਵਾਸਤੇ ਉਹ ਕੱਢ ਲਓ ਬਾਹਰ।
ਇਹਦੇ ਵਿੱਚ ਜਿਹੜੇ ਆਪਾਂ ਚੌਲ ਭਿਉਂਤੇ ਸੀ, ਆਪਾਂ ਇੱਕ ਚਮਚ ਇਹਦੇ ਵਿੱਚ ਆਪਾਂ ਭਿਉਂਤੇ ਹੋਏ ਚੌਲਾਂ ਦਾ ਪਾ ਦੇਣਾ ਵਾ। ਜਿਹੜੇ ਦੋ ਚਮਚ ਆਪਣੇ ਬਚੇ ਆ, ਉਹ ਆਪਾਂ ਮਿਕਸੀ ਕਰਕੇ ਪਾਵਾਂਗੇ। ਜਿਹੜਾ ਆਪਾਂ ਨੇ ਅੱਧਾ ਕਿੱਲੋ ਦੁੱਧ ਰੱਖਿਆ ਵਾ, ਅੱਧਾ ਕਿੱਲੋ ਤਾਂ ਇਹਦੇ ਵਿੱਚ ਪਾ ਤਾ, ਅੱਧਾ ਕਿੱਲੋ ਜਿਹੜਾ ਦੁੱਧ ਰੱਖਿਆ ਉਹ ਪਾਈਆ ਦੁੱਧ ਆਪਣੇ ਚੌਲ, ਪਾਈਆ ਦੁੱਧ ਅਤੇ ਅਖਰੋਟ, ਤਿੰਨਾਂ ਚੀਜ਼ਾਂ ਨੂੰ ਮਿਕਸੀ ਕਰਕੇ ਆਪਾਂ ਨੇ ਉਹ ਵੀ ਇਹਦੇ ਵਿੱਚ ਪਾ ਤਾ, ਗਾਜਰਾਂ ਦੇ ਵਿੱਚ ਹੀ ਪਾ ਤਾ। ਯਾਨੀ ਕਿ ਹੁਣ ਤਿੰਨ ਪਾਈਆ ਦੁੱਧ ਹੋ ਗਿਆ।
ਥੱਪੜ ਮਾਰੇ ਨਾ।
ਇਹਨੂੰ ਆਪਾਂ ਚੌਲਾਂ ਨੂੰ ਪਕਾਵਾਂਗੇ ਚੰਗੇ ਤਰੀਕੇ ਨਾਲ। ਜਦੋਂ ਆਪਾਂ ਮਿਕਸੀ ਕਰਕੇ ਪਾਇਆ, ਉਹਦੇ ਨਾਲ ਇਹ ਗਾੜਾ ਹੋ ਗਿਆ। ਹੁਣ ਪਾਈਆ ਦੁੱਧ ਆਪਾਂ ਨੇ ਫੇਰ ਪਾਤਾ। ਕਿੱਲੋ ਦੁੱਧ ਆਪਾਂ ਨੇ ਪੂਰਾ ਕਰ ਲਿਆ। ਪਾਈਆ ਗਾਜਰਾਂ 'ਚ, ਕਿੱਲੋ ਦੁੱਧ ਪਾਤਾ ਆਪਾਂ ਨੇ। ਹੋਰ ਇਹਦੇ ਵਿੱਚ ਜ਼ਿਆਦਾ ਕੁਛ ਪਾਉਣ ਦੀ ਜ਼ਰੂਰਤ ਨਹੀਂ। ਇਹ ਤਾਂ ਖੀਰ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਆ। ਸਰਦੀਆਂ ਦੇ ਦਿਨਾਂ ਵਿੱਚ ਇਹ ਖੀਰ ਬਣਾ ਕੇ ਖਾਓ, ਨਾਲੇ ਗਾਜਰਾਂ ਵਧੀਆ ਲਾਲ ਗਾਜਰਾਂ ਮਿਲਦੀਆਂ ਨੇ, ਮਿੱਠੀਆਂ ਮਿੱਠੀਆਂ। ਇਹਦੀ ਖੀਰ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਇਹਨੂੰ ਆਪਾਂ ਹਿਲਾਈ ਜਾਣਾ ਕਿ ਨੀਚੇ ਨਾ ਲੱਗ ਜਾਵੇ ਕੜਾਹੀ ਦੇ। ਹੁਣ ਇਲਾਇਚੀ ਜਿਹੜੀ ਕੁੱਟੀ ਸੀ ਆਪਾਂ ਨੇ, ਉਹ ਵੀ ਇਹਦੇ ਵਿੱਚ ਹੀ ਪਾ ਦਿੱਤੀ। ਇਲਾਇਚੀ ਦਾ ਫਲੇਵਰ ਬਹੁਤ ਵਧੀਆ, ਖੁਸ਼ਬੂ ਬਹੁਤ ਸੋਹਣੀ ਆਉਂਦੀ ਆ। ਚੀਨੀ ਆਪਾਂ ਨੇ ਪਾਤੀ ਇੱਕ ਕੌਲੀ। ਹਾਂਜੀ, ਹੁਣ ਆਪਣੀ ਖੀਰ ਬਣ ਕੇ ਤਿਆਰ ਆ ਜੀ। ਇਹਦੇ ਵਿੱਚ ਤੁਸੀਂ ਹੁਣ ਡਰਾਈ ਫਰੂਟ ਜਿਹੜੇ ਮਰਜ਼ੀ ਪਾ ਸਕਦੇ ਹੋ। ਮੈਂ ਤਾਂ ਇਕੱਲੇ ਅਖਰੋਟ ਪਾਏ ਆ, ਉਹ ਵੀ ਜਦੋਂ ਆਪਾਂ ਨੇ ਚੌਲ, ਅਖਰੋਟ ਅਤੇ ਦੁੱਧ ਨੂੰ ਮਿਕਸ ਮਿਕਸੀ ਕੀਤਾ। ਹੁਣ ਇਹਦੇ ਵਿੱਚ ਕਿਸ਼ਮਿਸ਼ ਪਾਤੀ ਆ। ਹਾਂਜੀ, ਆਪਣੀ ਦੇਖੋ ਜੀ ਕਿੰਨਾ ਵਧੀਆ ਰੰਗ ਆਇਆ, ਕਿੰਨੀ ਮਤਲਬ ਕਿ ਵਧੀਆ ਲੱਗਦੀ ਹੈ ਦੇਖਣ ਨੂੰ। ਵਧੀਆ ਜਿਹੜੀ ਚੀਜ਼ ਲੱਗਦੀ ਹੈ, ਉਹ ਖਾਣ ਨੂੰ ਕਿੱਦਾਂ ਨਾ ਵਧੀਆ ਲੱਗੂਗੀ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਲਈ। ਹਾਂਜੀ, ਹੁਣ ਆਪਣੇ ਚੌਲ ਵੀ ਬਣ ਗਏ ਆ ਵਿੱਚ ਅਤੇ ਗਾਜਰਾਂ ਵੀ ਬਣ ਗਈਆਂ, ਸਾਰੀ ਚੀਜ਼ ਤਿਆਰ ਆਪਣੀ। ਹੁਣ ਦੇਖੋ ਜੀ, ਆਪਾਂ ਨੇ ਇੱਕ ਕੌਲੀ ਵਿੱਚ ਪਾ ਲਈ ਆ ਅਤੇ ਇਹਦੀ ਇਹਦੇ ਉੱਤੇ ਆਪਾਂ ਨੇ ਬਦਾਮ ਅਤੇ ਕਾਜੂ ਬਰੀਕ ਬਰੀਕ ਕੱਟ ਲਏ ਸੀਗੇ, ਇਹ ਆਪਾਂ ਉੱਤੇ ਸਜਾਵਟ ਲਈ ਰੱਖ ਦੇਵਾਂਗੇ। ਤੁਸੀਂ ਇੱਦਾਂ ਹੀ ਬਣਾਇਓ ਘਰ ਵਿੱਚ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਇਹ ਬਹੁਤ ਸੌਖੀ ਆ, ਸੌਖੇ ਤਰੀਕੇ ਨਾਲ ਆਪਾਂ ਨੇ ਦੱਸੀ ਆ। ਕੋਈ ਜ਼ਿਆਦਾ ਇਹਦੇ ਵਿੱਚ ਝੰਜਟ ਨਹੀਂ ਹੈਗਾ, ਕੋਈ ਜ਼ਿਆਦਾ ਟਾਈਮ ਵੇਸਟ ਨਹੀਂ ਹੁੰਦਾ ਅਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ।